ਜਿਵੇਂ ਆਪਾਂ ਇੰਟਰਵਿਊ ਤੋਂ ਪਹਿਲਾਂ ਗੱਲ ਕਰ ਰਹੇ ਸੀ ਵੀ ਮੇਰਾ ਦਾਦਾ ਇਹੋ ਜਿਹਾ ਹੁੰਦਾ ਸੀ ਵੀ ਜੇ ਕਿਸੇ ਨੇ ਮਤਲਬ ਹਨੇਰੇ ਕੁੰਡਾ ਖੜਕਾਇਆ ਤਾਂ ਉਹ ਨਹੀਂ ਕਹਿੰਦੇ ਸੀ ਵੀ ਚੁੱਪ ਕਰਕੇ ਅੰਦਰ ਬੈਠੋ, ਮੈਂ ਜਾਊਂਗਾ ਦੇਖਣ।
ਹਾਂ
ਈਵਨ ਮਤਲਬ ਸਾਡੇ ਭਰਾ ਤੋਂ ਪਹਿਲਾਂ ਹੀ ਕਹਿੰਦੇ ਸੀ ਜਾ ਕੇ ਦੇਖੋ ਦਰਾਂ ਤੇ ਕੌਣ ਆਇਆ, ਹਨਾ, ਡਰਨਾ ਨਹੀਂ।
ਹਾਂਜੀ,
ਮਤਲਬ ਉਹਨਾਂ ਦੇ ਕਹਿਣ ਦਾ ਤਰੀਕਾ ਇਹ ਸੀਗਾ ਕਿ ਡਰਨਾ ਨਹੀਂ ਹੈਗਾ। ਉਹ ਜਿਵੇਂ ਹੁੰਦਾ ਨਾ ਕਈ ਸਿਆਣੇ ਬੰਦੇ ਸਾਡੇ ਨਾਲੋਂ, ਅਸੀਂ ਪੜ੍ਹ ਲਿਖ ਕੇ ਆਪਣੇ ਆਪ 'ਤੇ ਬਹੁਤ ਮਾਣ ਕਰਦੇ ਹਾਂ, ਪਰ ਕਦੇ ਕਦੇ ਕੁਛ ਚੀਜ਼ਾਂ ਮੈਨੂੰ ਇੱਦਾਂ ਦੀਆਂ ਯਾਦ ਆਉਂਦੀਆਂ ਵੀ ਨਹੀਂ, ਅਸੀਂ ਸਿਰਫ ਪੜ੍ਹੇ ਹੀ ਹਾਂ, ਹਾਂ, ਅਸੀਂ ਪ੍ਰੈਕਟਿਸ ਨਹੀਂ ਕੀਤੀ।
ਪ੍ਰੈਕਟਿਸ ਨਹੀਂ ਕਰੀ।
ਪਰ ਉਹ ਜਿਹੜੇ ਲੋਕ ਸੀਗੇ ਉਹ ਭਾਵੇਂ ਪੜ੍ਹੇ ਨਹੀਂ ਸੀਗੇ, ਪਰ ਉਹਨਾਂ ਦੀ ਪ੍ਰੈਕਟਿਸ ਸਾਡੇ ਨਾਲੋਂ ਜ਼ਿਆਦਾ ਵੱਡੀ ਸੀਗੀ।
ਪੜ੍ਹਨ ਦੀ ਡੈਫੀਨੇਸ਼ਨ ਡਿਫਰੈਂਟ ਆ।
ਹੂੰ
ਹੁਣ ਅਕੈਡਮਿਕ ਨੂੰ ਪੜ੍ਹਾਈ ਮੰਨਿਆ ਜਾਂਦਾ।
ਹੂੰ
ਇਹ ਜਿੰਨਾ ਤੁਸੀਂ ਉਹ ਲੋਕਾਂ 'ਚ ਚਲੇ ਜਾਓਗੇ ਜਿਹੜੇ ਜ਼ਿਆਦਾ ਕਿਤਾਬਾਂ ਅਕੈਡਮਿਕ ਪੜ੍ਹ ਕੇ ਅਕੈਡਮਿਕ ਬਿਹੇਵੀਅਰ ਸ਼ੋਅ ਕਰਦੇ ਨੇ, ਉਹ ਡਿਫਰੈਂਟ ਹੋ ਜਾਂਦੇ ਨੇ।
ਹੂੰ ਹੂੰ
ਇੱਕ ਹੈਗੇ ਨੇ ਜਿਹੜੇ ਬੰਦੇ ਪਿੰਡਾਂ 'ਚ ਨੇ, ਉਹ ਪੜ੍ਹਦੇ ਵੀ ਨੇ, ਉਹ ਸਮਝਦੇ ਵੀ ਨੇ, ਉਹ ਸੁਣਦੇ ਵੀ ਨੇ, ਪਰ ਉਹ ਆਪਦੀ ਜ਼ਿੰਦਗੀ ਨੂੰ ਆਪਦੇ ਤਰੀਕੇ ਨਾਲ ਜਿਉਂਦੇ ਨੇ।
ਹੂੰ ਹੂੰ ਹੂੰ।
ਅਸੀਂ ਰੀਸੈਂਟਲੀ ਕੁਛ ਮੈਂ ਅੱਜ ਲੈ ਕੇ ਆਉਣਾ ਸੀਗਾ, ਮੈਨੂੰ ਰਸਤੇ ਯਾਦ ਆਇਆ, ਮੇਰੀ ਨਾਨੀ ਦੇ ਡੈਡੀ ਜੀ, ਯਾਨੀ ਮੇਰੇ ਪੜਨਾਨਾ ਜੀ ਹੋਏ, ਪਰ ਉਹ ਸੂਬੇਦਾਰ ਸੀਗੇ ਬ੍ਰਿਟਿਸ਼ ਆਰਮੀ ਦੇ ਵਿੱਚ।
ਅੱਛਾ ਜੀ। ਹੂੰ ਹੂੰ
ਤਾਂ ਨਾਨੀ ਸਾਡੇ ਪਿੱਛੇ ਜੇ ਗੁਜ਼ਰ ਗਏ ਕੁਛ ਮਹੀਨੇ ਪਹਿਲਾਂ, ਉਹਨਾਂ ਨੇ ਨਾ ਉਹਨਾਂ ਦਾ ਸਮਾਨ ਸਾਰਾ ਸਾਂਭ ਕੇ ਰੱਖਿਆ।
ਹੂੰ
ਇਹ ਉਹਨਾਂ ਦੀ ਇਕੱਲੀ ਇਕੱਲੀ ਕੁੜੀ ਸੀ, ਕਦੇ ਸਾਨੂੰ ਹੱਥ ਹੀ ਨਹੀਂ ਲਾਉਣ ਦਿੱਤਾ।
ਹੂੰ
ਕਦੇ ਬਸ ਇੱਕ ਡਿਕਸ਼ਨਰੀ ਦੇਤੀ 10 ਸਾਲਾਂ 'ਚ ਇੱਕ, ਉਹ ਉਦੋਂ ਦੀ, ਕਦੇ ਇੱਕ ਲਾਇਸੈਂਸ ਦੇਤਾ 1930-35 ਦਾ ਵੀ ਤੁਹਾਡੇ ਮੇਰੇ ਡੈਡੀ ਦਾ ਲਾਇਸੈਂਸ ਦੇਖ ਲਓ, ਇਹੋ ਜਿਹਾ ਹੁੰਦਾ ਸੀ ਆਰਮੀ ਵਾਲੇ ਦਾ।
ਹੂੰ। ਅੱਛਾ ਜੀ।
ਹੁਣ ਜਦੋਂ ਉਹਨਾਂ ਦੇ ਜਾਣ ਤੋਂ ਬਾਅਦ ਉਹਨੇ ਸਾਂਭ ਕੇ ਰੱਖਿਆ ਸੀ ਵੀ ਇਹ ਸਾਰਾ ਦੇਣਾ ਸਾਨੂੰ ਹੀ ਆ, ਜਾਣ ਤੋਂ ਪਹਿਲਾਂ ਦੱਸ ਕੇ ਵੀ ਸਾਰਾ ਸਮਾਨ ਐਂ ਪਿਆ, ਹੁਣ ਬਹੁਤ ਬਿਰਧ ਸੀਗੇ।
ਹੂੰ। ਅੱਛਾ ਜੀ।
ਉਹ ਸਮਾਨ ਜਦੋਂ ਕੱਢਿਆ, ਏਕਮ ਗਿਆ ਸੀ ਭਰਾ ਮੇਰਾ ਉੱਥੇ, ਤੇ ਮੈਂ ਤਾਂ ਇੱਥੇ ਹੈਗਾ ਨਹੀਂ ਸੀ।
ਹੂੰ।
ਉਹਨਾਂ ਨੇ ਹੱਥ ਨਾਲ ਗੁਟਕੇ ਗੁਰਬਾਣੀ ਦੇ ਲਿਖੇ ਹੋਏ ਨੇ,
ਅੱਛਾ।
ਪੂਰਾ ਜਪਜੀ ਸਾਹਿਬ ਅੱਡ ਅੱਡ ਰੰਗ ਦੀ ਕਲਮ ਲੈ ਕੇ ਲਿਖਿਆ, ਜਾਪ ਸਾਹਿਬ ਦੇ ਵਿੱਚ ਇੱਕ ਇੱਕ ਸ਼ਬਦ ਅੱਡ ਅੱਡ ਪੈਨ ਨਾਲ ਲਿਖਿਆ ਹੋਇਆ।
ਹੂੰ ਹੂੰ
ਫਿਰ ਕਿਵੇਂ ਮਾਈਂਡ ਕੰਮ ਕਰਦਾ ਹੈ, ਕਿਵੇਂ ਬਾਡੀ ਕੰਮ ਕਰਦੀ ਹੈ, ਕਿਵੇਂ ਖਿਆਲ ਆਉਂਦੇ ਨੇ, ਕਿਵੇਂ ਓਵਰ ਥਿੰਕਿੰਗ ਹੁੰਦੀ ਹੈ, ਸਾਰਾ ਕੁਝ ਇੰਨੇ ਤਕੜੇ ਫਲੋ ਚਾਰਟ ਬਣਾਏ ਹੋਏ ਨੇ ਉਹ।
ਹੂੰ ਹੂੰ ਹੂੰ
ਤੇ ਮੈਂ ਉਹ ਸਾਰਾ ਕੁਝ ਦੇਖ ਕੇ ਕਿਹਾ ਵੀ ਆਪਾਂ ਕਹਿੰਦੇ ਆ ਵੀ ਪੜ੍ਹਾਈ ਪਿੰਡਾਂ 'ਚ ਨਹੀਂ ਹੈਗੀ।
ਹੂੰ
ਮੈਂ ਤੁਹਾਨੂੰ ਉਹਦੀਆਂ ਫੋਟੋਆਂ ਭੇਜੂੰਗਾ, ਜਾ ਕੇ ਤੁਸੀਂ ਦੇਖਿਓ। ਉਹ ਮੈਂ ਇਹਨਾਂ ਨੂੰ ਕਿਹਾ ਵੀ ਸਾਰਾ ਸਕੈਨ ਕਰ ਲਓ, ਇਹਨਾਂ ਨੂੰ ਸਾਂਭ ਦਿਓ।
ਹੂੰ। ਬਿਲਕੁਲ।
ਉਹ ਕਿਤਾਬ ਵੀ ਐਂ ਬਣਾਈ ਹੋਈ ਆ, ਉਹਨਾਂ ਨੂੰ ਪਤਾ ਸੀ ਵੀ ਇਹ ਲੰਬਾ ਚੱਲਣਾ, ਜਿਵੇਂ ਦੂਰ ਅੰਦੇਸ਼ੀ ਹੁੰਦੇ ਨੇ।
ਹੂੰ
ਉਹਦੇ ਵਿੱਚ ਪਹਿਲਾਂ ਗੱਤਾ ਲੱਗਿਆ ਵਿਚਾਲੇ, ਉਹਦੇ ਦੋਨੇ ਪਾਸੇ ਪੇਪਰ ਗੂੰਦ ਲਾ ਕੇ ਜੋੜਿਆ, ਫਿਰ ਉਹ 'ਤੇ ਲਿਖਿਆ ਹੋਇਆ, ਮੋਟੇ ਪੇਪਰ ਨੇ ਇਹਨਾਂ ਨੇ ਵੀ ਉਹ ਖਰਾਬ ਨਹੀਂ ਹੋ ਸਕਦੇ।
ਹੂੰ ਹੂੰ ਹੂੰ।
ਤਾਂ ਉਹਦੇ ਵਿੱਚ ਫਲੋ ਚਾਰਟ ਬਣੇ ਨੇ, 9 ਬਾਕਸ ਗ੍ਰਿਡ ਬਣੇ ਨੇ ਵੀ ਕਿਹੜੀ ਚੀਜ਼ ਜਿਵੇਂ ਹਵਾ ਦੇ ਨਾਲ ਕ੍ਰੋਧ ਮਿਲ ਜੇ ਤਾਂ ਕੀ ਬਣਦਾ। ਇਸ ਤਰੀਕੇ ਨਾਲ ਇਹ ਇੰਨਾ ਜ਼ਿਆਦਾ ਵਧੀਆ ਚੀਜ਼ਾਂ ਬਣੀਆਂ ਹੋਈਆਂ।
ਅੱਛਾ।
ਮੈਂ ਇੰਗਲਿਸ਼ 'ਚ ਕਿਤੇ ਨਹੀਂ ਦੇਖਿਆ ਕੁਛ। ਉਹ
ਹੂੰ
ਗੁਰਬਾਣੀ 'ਚੋਂ ਚੀਜ਼ਾਂ, ਗੁਰਬਾਣੀ ਵੀ ਲਿਖਦੇ ਸੀ, ਫਿਰ ਉਹਦੇ ਐਨਾਲਿਸਿਸ 'ਚੋਂ ਜੋ ਨਿਕਲਦਾ ਸੀ ਉਹਨੂੰ ਵੀ ਲਿਖਦੇ ਸੀ।
ਹੂੰ ਹੂੰ। ਅੱਛਾ।
ਜਿਹੜਾ ਬੰਦਾ ਸਾਰੇ ਦੀ ਸਾਰੀ ਗੁਰਬਾਣੀ ਨਿਤਨੇਮ ਸਾਰਾ ਹੱਥ ਨਾਲ ਲਿਖਤਾ, ਰਹਿਰਾਸ ਸਾਹਿਬ ਹੱਥ ਨਾਲ ਲਿਖ ਲਈ, ਸੁਖਮਨੀ ਸਾਹਿਬ ਹੱਥ ਨਾਲ ਲਿਖਤਾ, ਉਹਦੇ ਅੰਦਰ ਕਿੰਨਾ ਛਪ ਗਿਆ ਹੋਣਾ।
ਹੂੰ ਹੂੰ। ਬਿਲਕੁਲ।
ਤਾਂ ਉਹਦੇ ਵਾਸਤੇ ਕੋਈ ਬਹੁਤਾ ਉਹ ਕੋਈ ਵੀ ਇਹ ਤਾਂ ਨਹੀਂ ਸੀਗਾ ਵੀ PhD ਕਰ ਲਈ,
ਹੂੰ
ਕਿਉਂਕਿ ਆਪਾਂ ਰਿਸਰਚ ਥੋੜ੍ਹੀ ਕਰਨੀ, ਆਪਾਂ ਤਾਂ ਜੋ ਲਿਖਿਆ ਉਹਨੂੰ ਸਮਝਣਾ, ਅਮਲ 'ਚ ਲੈ ਕੇ ਆਉਣਾ।
ਹੂੰ।
ਉਹ ਪ੍ਰੈਕਟਿਸ ਕਰਦੇ ਸੀ।
ਬਿਲਕੁਲ।
ਉਹ ਮੈਨੂੰ ਬਹੁਤ ਵਧੀਆ ਲੱਗਿਆ ਵੀ ਮੈਂ ਜੇ ਦੇਖਾਂ ਵੀ ਆਪਾਂ ਤਾਂ ਕੁਛ ਵੀ ਨਹੀਂ ਕਰ ਰਹੇ।
ਹੂੰ
ਜਦੋਂ ਉਹ ਸਾਰਾ ਕੁਝ ਮੈਂ ਦੇਖਿਆ, ਮੈਂ ਯਾਰ ਜੇ ਆਪਾਂ ਐਂ ਲਿਖਣ ਲੱਗੇ ਫਿਰ ਆਪਾਂ ਕਿੱਥੇ ਪਹੁੰਚ ਜਾਵਾਂਗੇ।
ਹੂੰ
ਹੁਣ ਅਗਲਾ ਸਟੈਪ ਉਹ ਹੈ ਵੀ ਹੁਣ ਉਹ ਚੀਜ਼ਾਂ ਆਪ ਲਿਖਣੀਆਂ ਸ਼ੁਰੂ ਕਰਾਂਗੇ ਉਹਨਾਂ ਤੋਂ ਸਮਝ ਕੇ।
ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ। ਤੇ ਇੱਕ ਮੈਨੂੰ ਇਹ ਵੀ ਚੀਜ਼ ਦੱਸੋ, ਜਿਵੇਂ ਹੁਣ ਇੱਕ ਛੋਟੀ ਜਿਹੀ ਗੱਲ ਆਪਾਂ ਨੇ ਗੱਲ ਕਰਦੇ ਹਾਂ, ਮੇਰੇ ਦਿਮਾਗ 'ਚ ਆਈ ਹੈ ਕਿ ਅੱਜ ਕੱਲ੍ਹ ਨਾ ਅਸੀਂ ਨਿਆਣੇ ਸਾਡੇ +1 +2 'ਚ ਵੀ ਹੁੰਦੇ ਨੇ, ਜਾਂ ਕਈ ਵਾਰ ਜਦੋਂ ਤੁਸੀਂ ਕਿਹਾ ਕਿ ਬੱਚੇ ਨੂੰ ਪਤਾ ਹੀ ਨਹੀਂ ਹੁੰਦਾ ਵੀ ਉਹਦੇ ਪਿਓ ਨੇ ਉਹਨੂੰ ਕਿੰਨੇ ਪੈਸੇ ਲਾ ਕੇ ਬਾਹਰ ਭੇਜਿਆ ਵਾ।
ਹੂੰ
ਮਤਲਬ ਆਪਾਂ ਨਿਆਣੇ ਤੋਂ ਨਾ ਉਹ ਚੀਜ਼ਾਂ ਲੁਕਾਉਂਦੇ ਹਾਂ ਕਿ ਮਤਲਬ ਲੁਕਾਉਂਦੇ ਕਿ ਅਸੀਂ ਉਹਨਾਂ ਨੂੰ ਇਨਵੋਲਵ ਨਹੀਂ ਕਰਦੇ ਘਰ ਦੇ ਖਰਚਿਆਂ ਦੇ ਵਿੱਚ, ਜਾਂ ਘਰ 'ਚ ਸਾਡੀ ਕਿੰਨੀ ਆਮਦਨ ਆ ਜਾਂ ਸਾਡਾ ਖਰਚਾ ਕਿੰਨਾ ਵਾ, ਇਹਨਾਂ ਚੀਜ਼ਾਂ 'ਚ ਇਨਵੋਲਵ ਨਹੀਂ ਕਰਦੇ।
ਹੂੰ
ਹੁਣ ਮੈਨੂੰ ਯਾਦ ਹੈ ਕਿ ਸਾਡੇ ਦਾਦਾ ਜੀ ਸਾਨੂੰ 6 ਮਹੀਨਿਆਂ ਬਾਅਦ ਰਜਿਸਟਰ ਲੈ ਕੇ ਬਿਠਾਉਂਦੇ ਹੁੰਦੇ ਸੀ, ਆਪਣਾ ਪੁੱਤ ਜਦੋਂ ਅਸੀਂ ਆਪਣੀ ਖੇਤੀ ਸਾਰੀ ਠੇਕੇ ਦੇ ਦਿੱਤੀ ਕਿ ਇੰਨਾ ਠੇਕਾ ਆਇਆ 6 ਮਹੀਨਿਆਂ ਦਾ, ਇੰਨੀ ਆਪਣੀ ਫਸਲ ਸੀ, ਇੰਨੇ ਦੀ ਹੋਈ, ਉਹਦੇ 'ਚੋਂ ਇੰਨਾ ਆਪਣਾ ਸਾਰਾ ਫਸਲ 'ਤੇ ਖਰਚਾ ਆਇਆ, ਇੰਨਾ ਮੋਟਰਾਂ ਰਿਪੇਅਰ ਹੋਈ ਸੀ ਉਹਦਾ ਖਰਚਾ ਕੱਟ ਕਟਾ ਕੇ ਇਹ ਆਪਣੇ ਕੋਲ 6 ਮਹੀਨਿਆਂ ਦੀ ਬੱਚਤ ਆ, ਹੈ ਨਾ।
ਹੂੰ
ਮੈਨੂੰ ਤੁਸੀਂ ਆਪਣੀ ਸਮਝ ਦੇ ਅਨੁਸਾਰ ਦੱਸੋ ਵੀ ਤੁਹਾਡਾ ਐਕਸਪੀਰੀਅੰਸ ਕੀ ਕਹਿੰਦਾ ਕਿ ਬੱਚਿਆਂ ਨੂੰ ਕਿਹੜੀ ਉਮਰ ਤੋਂ ਸਾਨੂੰ ਘਰ ਦੇ ਫਾਈਨੈਂਸ ਦੇ ਵਿੱਚ ਵੀ ਇਨਵੋਲਵ ਕਰਨਾ ਚਾਹੀਦਾ?
ਦੇਖੋ ਜੀ, ਮੈਨੂੰ ਬਾਕੀਆਂ ਦਾ ਤਾਂ ਪਤਾ ਨਹੀਂ, ਵੀ ਮੈਂ 15-16 ਸਾਲ ਦੀ ਉਮਰ 'ਚ ਮੈਨੂੰ ਸਾਰਾ ਕੁਝ ਪਤਾ ਸੀ।
ਹੂੰ
ਘਰ ਦੇ ਸਾਰੇ ਡਿਸੀਜਨ ਦੇ ਵਿੱਚ ਮੇਰੀ ਇਨਵੋਲਵਮੈਂਟ ਸੀ।
ਹੂੰ
ਅਤੇ ਜਿਸ ਕਾਰਨ ਵੀਰਾ ਮੇਰੇ ਨਾਲ ਹੈ, ਇਹ ਵੀ ਸੇਮ। ਅਸੀਂ ਸਾਰੇ ਜਿਹੜੇ ਸਾਡੇ ਏਜ ਗਰੁੱਪ ਦੇ ਸੀਗੇ, ਅਸੀਂ ਤਾਂ ਛੋਟੇ ਛੋਟੇ ਲਾਣੇਦਾਰ ਬਣ ਗਏ ਸੀ।
ਹੂੰ ਹਾਂ।
ਅਤੇ ਉਹਦਾ ਫਾਇਦਾ ਅਤੇ ਸਾਡੇ ਨਾਲ ਇਹੋ ਜਿਹੇ ਵੀ ਸੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ, ਉਹ ਬਾਅਦ 'ਚ ਵੀ ਸਟਰਗਲ ਕਰਦੇ ਨੇ।
ਹੂੰ
ਮੈਨੂੰ ਤਾਂ ਇਹ ਵੀ ਯਾਦ ਆ ਵੀ ਸਾਡੇ ਘਰ ਜੋ ਸੋਫਾ ਵੀ ਲੈਂਦੇ ਸੀ, ਪਟਿਆਲੇ ਸੀਗੇ ਉਦੋਂ, ਉਦੋਂ ਮੈਂ ਮਸਤੂਆਣਾ ਸਾਹਿਬ ਪੜ੍ਹਦਾ ਸੀ, ਤਾਂ ਮੰਮੀ ਡੈਡੀ ਸੋਫਾ ਲੈਣ ਗਏ, ਉਦੋਂ ਮੋਬਾਇਲ ਨਵੇਂ ਨਵੇਂ ਚੱਲੇ ਸੀ, ਮੇਰੇ ਕੋਲ ਹੈਗਾ ਸੀ।
ਹੂੰ
ਇਹਨਾਂ ਦਾ ਮੈਨੂੰ ਫੋਨ ਆਇਆ ਵੀ ਆਪਾਂ ਸੋਫਾ ਲੈਣਾ, ਅਸੀਂ ਦੇਖ ਲਿਆ, ਤੂੰ ਆ ਜਾ,
ਹੂੰ ਅੱਛਾ।
ਤੂੰ ਦੇਖ ਲੈ, ਤੈਨੂੰ ਸਹੀ ਲੱਗਦਾ ਫਿਰ ਆਪਾਂ ਲੈ ਲਈਏ।
ਹੂੰ
ਵੀ ਇੰਨਾ ਜੇ ਤੁਸੀਂ ਇਨਵੋਲਵਮੈਂਟ ਇੰਨੀ ਕਰੋਗੇ, ਮੈਂ ਉਦੋਂ ਕਿੰਨੇ ਦਾ ਹੋਣਾ, 17 ਦਾ ਹੋਣਾ, 18 ਦਾ ਹੋਣਾ।
ਹੂੰ
ਤਾਂ ਮੈਂ ਆਇਆ, ਮੈਂ ਦੇਖਿਆ, ਮੈਂ ਕਿਹਾ ਹਾਂਜੀ ਠੀਕ ਆ, ਮੈਨੂੰ ਵਧੀਆ ਲੱਗਿਆ, ਚਲੋ ਲੈ ਲਓ। ਤਾਂ ਉਹ ਇੱਕ ਕਲੈਕਟਿਵ ਡਿਸੀਜਨ ਹੈ।
ਹੂੰ
ਉੱਥੋਂ ਦੋ ਚੀਜ਼ਾਂ ਸਿੱਖਦੇ ਹਾਂ, ਇੱਕ ਤਾਂ ਵੀ ਆਪਦੇ ਜਵਾਕਾਂ ਨੂੰ ਵੀ ਇਨਵੋਲਵ ਕਰਨਾ ਕੱਲ੍ਹ ਨੂੰ, ਉਹ ਵੀ ਗੱਲ ਹੈ।
ਹੂੰ ਹੂੰ
ਅਤੇ ਦੂਜੀ ਚੀਜ਼ ਹੈਗੀ ਹੈ, ਆਪ ਨੂੰ ਵੀ ਲੱਗਦਾ ਵੀ ਹਾਂ ਮੇਰੀ ਵੀ ਜ਼ਿੰਮੇਵਾਰੀ ਆ ਹੁਣ ਸਹੀ ਡਿਸੀਜਨ ਲੈਣ ਦੀ।
ਹੂੰ
ਨਹੀਂ ਅਗਲੇ ਨਾਲ ਮੈਨੂੰ ਕੀ ਲੈਣਾ,
ਇਹਦੇ ਨਾਲ ਤੁਸੀਂ ਬਹੁਤ ਛੋਟੀ ਉਮਰ 'ਚੋਂ ਡਿਸੀਜਨ ਮੇਕਰ ਬਣ ਜਾਂਦੇ ਹੋ।
ਬਣ ਜਾਂਦੇ ਹੋਗੇ। ਅਤੇ ਤੁਹਾਨੂੰ ਹਿਸਾਬ ਆਉਣ ਲੱਗਦਾ ਨਾ ਜੀ ਪੈਸੇ ਦਾ।
ਹੂੰ
ਜੇ ਪੈਸੇ ਦਾ ਹਿਸਾਬ ਨਹੀਂ ਆਊਗਾ ਤੁਸੀਂ ਤੰਗ ਹੀ ਹੋਵੋਗੇ। ਹੁਣ ਮੈਂ ਕਈ ਵਾਰੀ ਗੱਡੀ ਜਾਂਦਾ ਹੁੰਦਾ, ਜੀਵਨ ਨਾਲ ਬੈਠਾ, ਮੇਰਾ ਸਵਾਲ ਹੀ ਐਂ ਹੁੰਦਾ ਵੀ ਜੇ ਕੱਲ੍ਹ ਤੂੰ ਵੱਡਾ ਹੋ ਗਿਆ ਜਦੋਂ, ਫਿਰ ਤੂੰ ਬਾਹਰ ਫਲੈਟ 'ਚ ਰਹੇਗਾ, ਮੰਨ ਲੈ ਤੇਰੀ ਤਨਖਾਹ 1000 ਪਾਉਂਡ ਆ, ਤੇਰਾ 300 ਰੈਂਟ ਹੈ, 200 ਤੇਰੀ ਗੱਡੀ ਦੀ ਇੰਸ਼ੋਰੈਂਸ ਹੈ, ਪਿੱਛੇ ਤੇਰੇ ਕੋਲ ਕਿੰਨੇ ਬਚੇ?
ਹੂੰ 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 ਹੂੰ
ਰਾਤ ਦੇ ਦਿਨ 100 'ਚੋਂ 200 ਘਟਾ। ਮੈਂ ਉਹਨੂੰ ਸਵਾਲ ਹੀ ਐਂ ਪੁੱਛਦਾ, ਫਿਰ ਉਹ ਸੋਚਦਾ, ਫਿਰ ਉਹ ਗੱਲ ਕਰਦਾ।
ਹੂੰ
ਫਿਰ ਮੈਂ ਕਹਿੰਦਾ ਵੀ ਫਿਰ ਜੇ ਤੂੰ ਬਾਹਰ ਜਾਣਾ ਹੋਊਗਾ ਹੈ ਨਾ ਲੰਚ ਕਰਨ, ਉਹ 'ਤੇ ਕਿੰਨੇ ਪੈਸੇ ਖਰਚ ਸਕਦਾ ਤੂੰ?
ਹੂੰ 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 ਬਿਲਕੁਲ।
ਤਾਂ ਇੱਕ ਕਹਾਣੀ ਬਣ ਜਾਂਦੀ ਆ, ਪਰ ਉਹਨੂੰ ਉਹਦੇ ਵਿੱਚ ਨੌਲੇਜ ਆਉਂਦੀ ਆ। ਕੱਪੜੇ ਲੈਣ ਜਾਣਾ, ਮੈਂ ਉਹਨਾਂ ਨੂੰ ਕੱਪੜੇ ਲੈਣ ਦਿੰਦਾ।
ਹੂੰ
ਕੱਲ੍ਹ ਵੀ ਅਸੀਂ ਗਏ ਸੀਗੇ, ਮੈਂ ਕਿਹਾ ਵੀ ਦੋ ਦੋ ਲੈ ਸਕਦੇ ਹੋ ਤੁਸੀਂ, ਲੈ ਲਓ ਕਿਹੜੇ ਲੈਣੇ ਨੇ।
ਹਾਂਜੀ। ਹੂੰ ਹੂੰ ਹੂੰ
ਫਿਰ ਉਹਨਾਂ ਤਿੰਨ ਚੱਕ ਲਏ, ਚਾਰ ਚੱਕ ਲਏ। ਫਿਰ ਮੈਂ ਬਸ ਕੁਛ ਨਹੀਂ ਕਹਿੰਦਾ, ਮੈਂ ਕਿਹਾ ਵੀ ਬਜਟ ਕੀ ਹੈ ਤੇਰਾ? ਕਹਿੰਦਾ 2 ਦਾ, ਹੈ ਨਾ।
<laughs>
ਜਦੋਂ ਤੁਸੀਂ ਐਂ ਉਹਨਾਂ ਨੂੰ ਹੌਲੀ ਹੌਲੀ ਸਿਖਾਉਣ ਲੱਗਦੇ ਹੋਗੇ, ਫਿਰ ਆਪੇ ਲਿਮਟ ਲੱਗਦੀ ਹੈ।
ਹੂੰ ਹੂੰ
ਹੁਣ ਆਪਾਂ ਜਦੋਂ ਜਵਾਕ ਨੂੰ ਲੈ ਕੇ ਹੀ ਨਹੀਂ ਜਾਣਾ ਜਾਂ ਮੌਕਾ ਹੀ ਨਹੀਂ ਦੇਣਾ, ਫਿਰ ਜਦੋਂ ਮੌਕਾ ਲੱਗਦਾ ਉਹ ਸਾਰਾ ਕੁਛ ਚੱਕਦਾ।
ਹੂੰ ਬਿਲਕੁਲ ਸਹੀ ਗੱਲ ਹੈ।
ਹਾਂ।
ਜਦੋਂ ਮੈਂ ਇੰਗਲੈਂਡ ਸੀ ਤਾਂ ਮੇਰੀ ਭੈਣ ਨੇ ਨਾ ਉਹਦੇ ਦੋਨੇ ਬੱਚੇ ਉਹ ਬਾਹਰ ਜਾ ਕੇ ਸ਼ਾਪਿੰਗ ਕਰਨਾ ਚਾਹੁੰਦੇ ਸੀਗੇ, ਤੇ ਉਹਦੀ ਬੇਟੀ, ਜਿਵੇਂ ਹੁਣ ਜਦੋਂ ਬੱਚਾ ਥੋੜ੍ਹਾ ਜਿਹਾ ਵੱਡਾ ਹੋ ਰਿਹਾ ਹੁੰਦਾ, ਉਹਨੂੰ ਇੰਡੀਪੈਂਡੈਂਟਲੀ ਚੀਜ਼ਾਂ ਕਰਨ ਦਾ ਸ਼ੌਂਕ ਜਾਗਦਾ ਕਿ ਮੈਂ, ਤੇ ਉਹਨਾਂ ਦੀ ਵੱਡੀ ਬੇਟੀ ਆਪਣੇ ਆਪ ਕੁਛ ਚੀਜ਼ਾਂ ਕਰਨਾ ਚਾਹੁੰਦੀ ਸੀ, ਕੁਛ ਉਹਨੇ ਕਿਤਾਬਾਂ ਲੈਣੀਆਂ ਸੀ ਜਾਂ ਕੁਛ ਇੱਕ ਦੋ ਨੇ ਆਪਣੇ ਕੱਪੜੇ ਲੈਣੇ ਸੀ, ਤਾਂ ਉਹਨਾਂ ਨੇ ਕਿਹਾ ਓਕੇ you can go, ਪਰ ਤੇਰਾ ਅੱਜ ਦਾ ਬਜਟ ਆ ਸਿਰਫ 25 ਪਾਉਂਡ, 25 ਪਾਉਂਡ 'ਚ ਜੋ ਮਰਜ਼ੀ ਖਰੀਦ ਕੇ ਲਿਆ ਕੇ ਮੇਰੇ ਕੋਲ ਕਾਊਂਟਰ 'ਤੇ ਆ ਜਾ, ਹੈ ਨਾ।
ਹੂੰ। ਹਾਂਜੀ, ਹਾਂ ਹਾਂ ਹਾਂ। ਹੂੰ। ਹਾਂ ਹਾਂ।
ਤਾਂ ਇਹ ਮੈਨੂੰ ਲੱਗਦਾ ਕਿ ਇੱਧਰ ਦੀ ਪੇਰੈਂਟਿੰਗ ਦੇ ਵਿੱਚ ਥੋੜ੍ਹੀਆਂ ਜਿਹੀਆਂ ਚੀਜ਼ਾਂ ਮੈਨੂੰ ਇਹ ਮਿਸ ਲੱਗਦੀਆਂ ਜਿਹੜੀਆਂ ਕਿ ਸਾਨੂੰ ਮਿਲੀਆਂ ਸੀਗੀਆਂ। ਜਿਵੇਂ ਆਪਾਂ ਨੂੰ ਕਹਿ ਦਿੰਦੇ ਸੀ ਕਿ ਆਹ ਬੂਟ ਲੈ ਤੇ ਹੁਣ 6 ਮਹੀਨੇ ਨਹੀਂ ਮੰਗਣੇ, ਹੈ ਨਾ।
6 ਮਹੀਨੇ ਨਹੀਂ ਮੰਗਣੇ, ਸਿੱਧੀ ਗੱਲ। ਹਾਂ,
ਸਕੂਲ ਵਾਲੇ ਬੂਟ ਨੇ ਸਾਰਾ ਸਾਲ ਹੁਣ ਇਹੀ ਚੱਲਣਗੇ, ਹੈ ਨਾ।
ਇਹੀ ਚੱਲਣਾ।
ਬੈਗ ਆ ਤਾਂ ਮੈਂ ਕਹਿੰਦੀ ਕਈ ਵਾਰ ਸਾਡੇ ਕੋਲ ਉਹੀ ਬੈਗ ਦੋ ਦੋ ਕਲਾਸਾਂ ਵੀ ਅਸੀਂ ਉਹਦੇ ਨਾਲ ਕੀਤੀਆਂ।
ਇਹ ਦਿਖਾਉਣਾ ਜ਼ਰੂਰੀ ਹੈ ਜਵਾਕ ਨੂੰ ਜੀ ਵੀ ਐਂ ਨਹੀਂ ਪੈਸੇ ਖਰਾਬ ਕਰਨੇ।
ਹੂੰ
ਹੁਣ ਕੱਲ੍ਹ ਉੱਥੇ ਦੁਕਾਨ 'ਤੇ ਗਏ ਤਾਂ ਕਿਉਂਕਿ ਇੰਡੀਆ ਦੇ ਰੰਗ ਬਹੁਤ ਕਲਰਫੁਲ ਹੁੰਦਾ ਸਮਾਨ, ਯੂਕੇ 'ਚ ਹੁੰਦਾ ਨਹੀਂ।
ਹੂੰ ਹੂੰ ਹੂੰ
ਤਾਂ ਜੀਵਨ ਕੱਲ੍ਹ ਕਹਿੰਦਾ ਮੈਂ ਬੂਟ ਲੈਣੇ, ਮੈਂ ਕਿਹਾ ਨਹੀਂ ਮਿਲਣੇ।
ਹੂੰ ਹੂੰ
ਕਹਿੰਦਾ ਨਹੀਂ ਮੈਨੂੰ ਚਾਹੀਦੇ, ਮੈਨੂੰ ਚਾਹੀਦੇ। ਉਹਨੇ ਪੂਰੀ ਕਹਾਣੀ ਪਾਈ ਮੈਨੂੰ।
ਅੱਛਾ।
ਫਿਰ ਮੈਂ ਉਹਨੂੰ ਸਵਾਲ ਪੁੱਛਿਆ, ਮੈਂ ਤੇਰੇ ਆਹ ਕਦੋਂ ਲਏ ਸੀ, ਆਹ ਤੇਰੇ ਕੋਲ ਆਹ ਨੇ, ਆਹ ਨੇ।
ਹੂੰ
ਕਹਿੰਦਾ ਫਿਰ ਚਾਰ ਹੀ ਨੇ। ਮੈਂ ਕਿਹਾ ਪੁੱਤ ਇੱਕ ਹੁੰਦਾ ਸੀ ਮੇਰੇ ਕੋਲੇ, ਉਹੀ ਖੇਡਣ ਵੇਲੇ ਪਾਉਂਦੇ, ਖੇਡਣ ਵੇਲੇ ਤਾਂ ਮੈਂ ਚੱਪਲਾਂ ਹੀ ਪਾਉਂਦੇ ਸੀ, ਬੂਟ ਤਾਂ ਕਦੇ ਮਿਲਦੇ ਨਹੀਂ ਸੀ ਨਾ ਜਦੋਂ ਪਿੰਡ ਖੇਡਣਾ।
ਹੂੰ ਹੂੰ <laughs> ਅੱਡ ਅੱਡ ਤਾਂ ਕਦੇ ਹੁੰਦੇ ਹੀ ਨਹੀਂ ਸੀ।
ਹਾਂ, ਵੀ ਲਿਬਰਟੀ ਦੇ ਆਉਂਦੇ ਹੁੰਦੇ ਸੀ ਉਹ, 150 ਦੇ ਆਉਂਦੇ ਸੀ।
ਹੂੰ ਹੂੰ
ਮੈਂ ਕਿਹਾ ਉਹੀ ਹੁੰਦੇ ਸੀ ਸਾਡੇ ਕੋਲੇ। ਤੇ ਮੈਂ ਕਿਹਾ ਹੁਣ ਤੇਰੇ ਕੋਲੇ ਫੁੱਟਬਾਲ ਵਾਲੇ ਵੀ ਦੋ ਹੁੰਦੇ ਨੇ, ਇੱਕ ਘਾਹ ਵਾਲੇ, ਇੱਕ ਦੂਜੇ।
ਇੱਕ ਦੂਜੇ, ਹਾਂ।
ਫਿਰ ਤੇਰੇ ਹੁਣ ਆਹ ਹੋ ਗਏ ਸਪੋਰਟਸ ਵਾਲੇ ਹੋ ਗਏ ਜਿਹੜੇ ਤੂੰ ਪਾ ਕੇ ਜਾਂਦਾ, ਫਿਰ ਤੇਰੇ ਸਕੂਲ ਵਾਲੇ ਹੋ ਗਏ। ਮੈਂ ਕਿਹਾ ਬਸ ਠੀਕ ਆ ਇਹ।
ਹੂੰ ਹੂੰ
ਤਾਂ ਫਿਰ ਉਹਨੂੰ ਜਦੋਂ ਮੈਂ ਸਮਝਾਤਾ, ਫਿਰ ਉਹ ਚੁੱਪ ਕਰ ਗਿਆ, ਕਹਿੰਦਾ ਚੱਲ ਠੀਕ ਆ।
ਹੂੰ
ਪਰ ਜੇ ਹੁਣ ਰੋਕਾਂਗੇ ਨਹੀਂ ਗੱਲ ਜਿਉਂ ਹੀ ਕਹਿੰਦੇ ਮਿਲਣੇ ਨਹੀਂ, ਨਹੀਂ ਮਿਲਣੇ, ਨਹੀਂ ਮਿਲਣੇ, ਉਹਦੇ ਨੂੰ ਚੰਗਾ ਉਹਨੂੰ ਕੰਟੈਕਸਟ ਦਿਓ।
ਹੂੰ ਹਾਂ।